ਜਾਨਵਰਾਂ ਜਿੰਨਾ ਕੋਈ ਵਫਾਦਾਰ ਨਹੀਂ ਹੁੰਦਾ। ਮਾੜੇ ਟਾਈਮ ਵਿੱਚ ਸਾਰੇ ਹੀ ਸਾਥ ਛੱਡ ਦਿੰਦੇ ਆ, ਪਰ ਜੇ ਤੁਸੀਂ ਕਿਸੇ ਜਾਨਵਰ ਨੂੰ ਰੋਟੀ ਖਵਾਈ ਹੁੰਦੀ ਆ ਨਾ, ਉਹ ਸਾਰੀ ਜ਼ਿੰਦਗੀ ਤੁਹਾਡਾ ਸਾਥ ਨਹੀਂ ਛੱਡਦਾ। ਆਹ ਵੀਰ ਜੋ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹ ਫੋਰਨ ਕੰਟਰੀ ਦੀ ਵੀਡੀਓ ਆ। ਇਹ ਵੀਡੀਓ ਬਹੁਤ ਹੀ ਜ਼ਿਆਦਾ ਵਧੀਆ ਵਾ। ਸੱਚੀ ਵੀਡੀਓ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਆ ਜੋ ਤੁਸੀਂ ਵੀਰ ਦੇਖ ਰਹੇ ਹੋ, ਇਹ ਹਸਪੀਟਲ ਵਿੱਚ ਐਡਮਿਟ ਹੈ, ਕਿਉਂਕਿ ਇਸ ਨੂੰ ਹਾਰਟ ਦੀ ਪ੍ਰੋਬਲਮ ਹੋਈ ਤੇ ਨਾਲ ਹੀ ਇਸ ਨੂੰ ਸਾਹ ਲੈਣ ਵਿੱਚ ਤਕਲੀਫ ਹੋਣ ਲੱਗੀ। ਇਸ ਨੂੰ ਹਸਪਤਾਲ ਵਾਲਿਆਂ ਨੇ ਐਡਮਿਟ ਕਰ ਲਿਆ। ਪਰ ਆ ਜੋ ਇਸਨੇ ਕੁੱਤਾ ਰੱਖਿਆ ਹੋਇਆ ਸੀ ਨਾ, ਇਹ ਘਰੇ ਨਹੀਂ ਰਿਹਾ। ਇਹ ਆਪਣੇ ਮਾਲਕ ਦੇ ਕੋਲ ਹਸਪਤਾਲ ਆ ਗਿਆ ਤੇ ਫਿਰ ਮਾਲਕ ਦੇ ਕੋਲ ਹੀ ਰਹਿਣਾ, ਉਸ ਦੀ ਕੇਅਰ ਕਰਨੀ, ਉਸ ਦੇ ਨਾਲ ਸੌਣਾ ਤੇ ਇਸ ਦੇ ਮਾਲਕ ਨੂੰ ਵੀ ਇਸ ਦਾ ਬਹੁਤ ਜ਼ਿਆਦਾ ਹੌਸਲਾ ਹੋਇਆ। ਕੁੱਤਾ ਹਰ ਟਾਈਮ ਮਾਲਕ ਦੇ ਨਾਲ ਰਹਿੰਦਾ ਸੀ। ਮਾਲਕ ਜੋ ਵੀ ਉੱਥੇ ਖਾਂਦਾ, ਆਪਣੇ ਕੁੱਤੇ ਨੂੰ ਦਿੰਦਾ ਤੇ ਕੁੱਤਾ ਵੀ ਅੰਦਰੋਂ ਅੰਦਰੀ ਰੱਬ ਅੱਗੇ ਫਰਿਆਦ ਕਰਦਾ ਪਿਆ ਸੀ ਕਿ ਮੇਰਾ ਮਾਲਕ ਠੀਕ ਹੋ ਜਾਵੇ। ਜਿੰਨੀ ਵਾਰੀ ਮਾਲਕ ਦੇ ਟੈਸਟ ਹੁੰਦੇ, ਜੋ ਵੀ ਹੁੰਦਾ, ਕੁੱਤਾ ਹਰ ਵੇਲੇ ਉਸ ਦੇ ਨਾਲ ਰਹਿੰਦਾ। ਮਾਲਕ ਨੇ ਦੱਸਿਆ ਵੀ ਮੇਰੇ ਕੁੱਤੇ ਨੇ ਸਿਰਫ ਮੇਰੀ ਮਦਦ ਹੀ ਨਹੀਂ ਕੀਤੀ, ਸਗੋਂ ਮੇਰੀਆਂ ਧੀਆਂ ਨੂੰ ਵੀ ਸ਼ਾਂਤ ਕੀਤਾ। ਮੇਰੀਆਂ ਧੀਆਂ ਜੋ ਮੇਰੀ ਟੈਨਸ਼ਨ ਲੈ ਰਹੀਆਂ ਸੀ, ਕੁੱਤੇ ਨੇ ਉਹਨਾਂ ਨੂੰ ਵੀ ਹੌਸਲਾ ਦਿੱਤਾ। ਸੋ ਆਖਿਰ ਇਹ ਮਾਲਕ ਠੀਕ ਹੋ ਗਿਆ ਤੇ ਘਰੇ ਆ ਗਿਆ। ਸੱਚੀ ਯਾਰੋ, ਇਹ ਰੱਬੀ ਰੂਹਾਂ ਹੀ ਹੁੰਦੀਆਂ ਵਾ। ਸੋ ਹਮੇਸ਼ਾ ਹੀ ਜਾਨਵਰਾਂ ਨਾਲ ਪਿਆਰ ਕਰਿਆ ਕਰੋ। ਜੇ ਤੁਸੀਂ ਇਹਨਾਂ ਨਾਲ ਪਿਆਰ ਕਰੋਗੇ ਤਾਂ ਰੱਬ ਤੁਹਾਨੂੰ ਬਹੁਤ ਹੀ ਜ਼ਿਆਦਾ ਦੇਵੇਗਾ। ਇੱਥੇ ਇਨਸਾਨ ਬਦਲ ਜਾਂਦੇ ਆ, ਪਰ ਜਾਨਵਰ ਸਾਰੀ ਜ਼ਿੰਦਗੀ ਹੀ ਵਫਾਦਾਰ ਰਹਿੰਦਾ ਹੈ। ਸੋ ਇਸ ਪਿਆਰੀ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸਤਿ ਸ਼੍ਰੀ ਅਕਾਲ ਜੀ।